ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਇਹਨੂੰ ਮੋਗਾ ਪੈਂਦਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋ ਪਸ਼ੂ ਵਿਖਾਉਣੇ ਆ, ਇੱਕ ਝੋਟੀ ਤਾਜੀ ਸੂਈ ਸਵਾਈ, ਤਿੰਨ ਪਸ਼ੂ ਆ, ਤਿੰਨ ਪਸ਼ੂ ਵਿਖਾਉਣੇ, ਤੀਜਾ ਨਾਂ ਕਿਹੜਾ? ਇੱਕ ਆ ਵੈੜ, ਇੱਕ ਝੋਟੀ ਤਾਜੀ ਸੂਈ ਸਵਾਈ ਜਿਹਦੇ ਮਗਰ ਬਹੁਤ ਸੋਹਣੀ ਕੱਟੀ ਆ, ਜਮਾਂ ਜੈਡ ਬਲੈਕ ਆ ਹੈ, ਮਾਂ ਮਾਂ ਵੀ ਜੈਡ ਬਲੈਕ ਹੀ ਆ ਤੇ ਬੱਚਾ ਵੀ ਮਗਰ ਬਹੁਤ ਚੰਗਾ। ਇੱਕ ਇਧਰ ਸੂਈ ਸਵਾਈ ਵੈੜ, ਇੱਕ ਉਧਰ ਸੂਈ ਸਵਾਈ ਵੈੜ, ਨਿੱਕੇ ਨਿੱਕੇ ਮੁੱਲ ਹੋਣਗੇ, ਇਨਫੋਰਮੇਸ਼ਨ ਲੈ ਦੇਣਾ, ਬਿਲਕੁਲ ਸਸਤੇ ਜੇ ਮੁੱਲ ਦੀਆਂ ਦੋ ਵੈੜਾਂ, ਇੱਕ ਝੋਟੀ, ਤਿੰਨੇ ਪਸ਼ੂ ਸੂਏ ਸਵਾਏ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇਰਾ?
ਨਾਮ ਵੀ ਨਸੀਬ ਸਿੰਘ ਆ, ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਫੋਨ ਨੰਬਰ ਦੱਸ ਜੀ।
ਚੁਰਾਨਵੇਂ ਛੇ ਛਿਆਲੀ ਪੰਦਰਾਂ ਨੌ ਬਵੰਜਾ ਬਾਈ।
ਤਿੰਨੇ ਸੂਏ ਸਵਾਏ, ਇਹ ਤੋਂ ਹੀ ਸ਼ੁਰੂ ਕਰ ਪਹਿਲਾਂ।
ਤਿੰਨੇ ਸੂਏ ਸੂਏ ਬਾਈ। ਇਹਨੂੰ ਬਾਈ ਹੋ ਗਏ ਹੋਣਗੇ ਬਾਰਾਂ ਤੇਰਾਂ ਦਿਨ ਹੋ ਗਏ ਹੋਣਗੇ ਸੂਈ ਨੂੰ।
ਜਿਹੜਾ ਦੁੱਧ ਚੋ ਲੈਣਾ ਅੱਜ ਕਿੰਨਾ?
ਅੱਠ ਕਿਲੋ ਠੰਡਾ ਦੁੱਧ ਆਪਣਾ, ਚਾਰ ਡੰਗ ਚੋਲੇ ਆ।
ਪੌਂ ਚਾਰ ਟਾਈਮ ਚ
ਸੀਲ ਸਲਾ ਇੰਨੀ ਆ ਵੀ ਬੰਦਾ ਯਾਰ ਚਾਰ ਦਿਨ ਚੋ ਕੇ ਪੈਸੇ ਪਾ ਸਕਦਾ ਜੇ ਗਰੰਟੀ ਵਾਲਾ।
ਇੰਨੀ ਤਸੱਲੀ
ਹਾਂ, ਇੰਨੀ ਸੀਲ ਜ਼ਿਆਦੇ ਆ, ਨਿਆਣਾ ਪਾਵੇ ਨਾ ਪਾਵੇ, ਅੱਗੇ ਇਹ ਬਰੀਡ ਆਏ ਹੱਥ ਨਹੀਂ ਲਾਉਣ ਦੀ ਹੈ,
ਇਹ ਨਹੀਂ ਲਾਉਂਦੀ, ਜੋੜ ਕੇ ਮਾਰਦੀ ਤੁਹਾਡਾ।
ਭਾਵੇਂ ਦੀ ਐਂ ਬਹਿ ਜਾ ਤੇ ਭਾਵੇਂ ਜਿਵੇਂ ਮਰਜ਼ੀ ਬਹਿ ਜਾ।
ਹਾਂ, ਕਿੰਨਾ ਮੁੱਲ ਜਾਇਜ਼ ਆ? ਜਾਇਜ਼ ਹੈ ਪੱਚੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ, ਬਾਕੀ ਮਰਜ਼ੀ ਤੁਹਾਡੀ ਆ, ਪੈਸੇ ਤੁਸੀਂ ਲਾਉਣੇ ਆ, ਤੁਹਾਡੀ ਮਰਜ਼ੀ ਚੱਲਣੀ ਆ।
ਪੱਚੀ ਹਜ਼ਾਰ ਦੀ ਦੇ, ਪੱਚੀ ਹਜ਼ਾਰ ਦੀ।
ਇੱਕ ਛੋਟੀ ਜੀ ਸਲਾਹ ਦਿੰਨਾ, ਜੇ ਕਿਸੇ ਛੋਟੇ ਪਰਿਵਾਰ ਨੇ ਘਰੇ ਦੁੱਧ ਪੀਣ ਨੂੰ ਲੈਣੀ ਆ, ਮੱਝਾਂ ਵਰਗਾ ਦੁੱਧ, ਅੱਠ ਕਿਲੋ ਠੰਡਾ ਦੁੱਧ ਕੰਡੇ ਵਾਲਾ ਤਿਆਰ ਆ। ਸੀਲ ਬਾਈ ਕਹਿੰਦਾ ਇੰਨੀ ਆ, ਭਾਵੇਂ ਚਾਰ ਦਿਨ ਅਗਲਾ ਦੁੱਧ ਪੀ ਕੇ ਪੈਸੇ ਦੇ ਦੇ। ਅੱਠ ਕਿਲੋ ਦੁੱਧ ਕੰਡੇ ਵਾਲਾ ਤੇ ਮੱਝਾਂ ਵਰਗਾ ਦੁੱਧ ਹੋਊ, ਜਮਾਂ ਚਿੱਟਾ ਲੇਟ ਵਰਗਾ। ਇਹਨਾਂ ਦਾ ਜਰਸੀਆਂ ਨਾਲੋਂ ਵੀ ਦੁੱਧ ਸੰਘਣਾ ਹੁੰਦਾ। ਫਿਟਿੰਗ ਵਾਲਾ ਠੋਸ ਨਿੱਗਰ ਹਵਾਨਾ, ਮੋਟੇ ਮੋਟੇ ਚਾਰ ਹੀ ਥਣ ਗੈਪ 'ਚ ਲੱਗੇ ਹੋਏ ਆ, ਵਾਧੂ ਕੋਈ ਫੋਟ ਛਾਂਗ ਹੈ ਨਹੀਂ। ਪੱਚੀ ਹਜ਼ਾਰ, ਪੱਚੀ ਹਜ਼ਾਰ ਦਾ ਆਉਂਦਾ ਵੀ ਕੀ ਅੱਜ ਕੱਲ੍ਹ। ਫੰਡਰ ਮੱਝ ਵੀ ਆਪਾਂ ਵੇਚਦੇ ਆ ਪੰਤਾਲੀ ਪੰਜਾਹ ਹਜ਼ਾਰ ਦੀ ਵਿਕਦੀ ਆ, ਪੱਚੀ ਹਜ਼ਾਰ ਦੀ ਦੇ ਦੇਣੀ ਆ। ਤੇ ਇੱਕ ਪਾਸੇ ਮੱਝ ਖੜਾ ਲੇ, ਗਾਰੰਟੀ ਆ ਇਹ ਮੇਰੀ, ਇੱਕ ਪਾਸੇ ਵੈੜ ਖੜਾ ਲੇ, ਮੱਝ ਵਰਗਾ ਦੁੱਧ ਅੱਠ ਕਿਲੋ ਕੰਡੇ ਵਾਲਾ, ਤੇ ਪੱਚੀ ਹਜ਼ਾਰ ਦਾ ਤਾਂ ਕੁਛ ਵੀ ਨਹੀਂ ਆਉਂਦਾ, ਪੱਚੀ ਹਜ਼ਾਰ ਦੀ ਤਾਂ ਕੱਟੀ ਵੀ ਨਹੀਂ ਆਉਂਦੀ। ਜਮਾਂ ਜਾਇਜ਼ ਮੁੱਲ, ਛੋਟੀ ਕੱਟੀ ਤਾਂ ਆ ਜਾਊਗੀ।
ਬਾਕੀ ਮਗਰੇ ਵੱਛੀ ਆ ਬਾਈ।
ਅੱਛਾ, ਮਗਰ ਵੀ ਵੱਛੀ ਆ, ਤੇ ਪੱਚੀ ਹਜ਼ਾਰ ਦੀ ਜੇ ਆਪਾਂ ਕੱਟੀ ਲੈਨੇ ਆ, ਬਾਰਾਂ ਤੇਰਾਂ ਮਹੀਨਿਆਂ ਦੀ ਕੱਟੀ ਆਊਗੀ, ਤੇ ਇਹਦੇ ਥੱਲੇ ਤਾਂ ਅੱਠ ਕਿਲੋ ਦੁੱਧ, ਅੱਠ ਕਿਲੋ ਦੁੱਧ ਵਾਲੀ ਮੱਝ ਲੈਣੇ ਆ ਪਝੱਤਰ ਅੱਸੀ ਹਜ਼ਾਰ ਦੀ ਆਉਂਦੀ ਆ।
ਹਾਂ,
ਦੋ ਨੰਬਰ ਤੇ ਆ ਬਾਈ।
ਇਹ ਬਾਈ ਦੂਜਾ ਸੂਆ ਸੂਈ ਝੋਟੀ, ਥੋੜਾ ਜਿਹਾ ਸਿਰ ਤਾਂ ਜ਼ਰੂਰ ਖੁੱਲਾ ਪਰ ਹੈ ਸਹੀ ਇਹ ਨਾਲ ਦੂਜਾ ਸੂਆ ਹੀ ਆ।
ਹੂੰ ਹੂੰ
ਇਹਨੂੰ ਸੂਈ ਨੂੰ ਹੋ ਗਏ ਹੋਣਗੇ ਬਾਈ ਵੀਹ ਬਾਈ ਦਿਨ। ਆ ਕੱਟੀ ਵੇਲੋ, ਕੱਟੀ ਨਿਰੇ ਦੁੱਧ ਤੇ ਪਾਲੀ ਦੀ ਤੇ ਪਰ ਆਪਾਂ ਕਹਿਣ ਨੂੰ ਇਹਨੂੰ ਕਹਿ ਦਈਏ ਵੀ ਚੰਗਾ ਸੀਮਨ ਲਵਾਇਆ, ਪਰ ਜਿਹੜਾ ਬੰਦਾ ਪਾਰਖੂ ਨੇ ਆਪ ਹੀ ਵੇਖ ਲੈਣਾ।
ਉਹ ਹੂੰ ਜਾਨਵਰ ਚੰਗਾ। ਹੂੰ
ਆਪਾਂ ਕਹਿ ਦਈਏ ਫਲਾਨੇ ਦੀ ਐਵੇਂ ਕਾਹਤੋਂ ਯਾਰ, ਆਪਾਂ ਨੂੰ ਪਤਾ ਹੀ ਨਹੀਂ ਜਦੋਂ, ਪਰ ਜਿਹੜਾ ਬੰਦਾ ਪਾਰਖੂ ਨੇ ਆਪ ਹੀ ਵੇਖ ਲੈਣਾ।
ਹਾਂ, ਸਹੀ ਆ। ਹੂੰ
ਆ ਵੇਖ ਲੈ ਕੱਟੀ ਦੱਸੂਗੀ ਆ।
ਦੋਸਤੋ, ਬੱਚਾ ਸੋਹਣਾ, ਇਹ ਕੋਈ ਸ਼ੱਕ ਨਹੀਂ।
ਹਾਂ, ਇਹ
ਦੁੱਧ ਕਿੰਨਾ ਨਸੀਬ ਜਿਹੜਾ ਚੋ ਲੈਣਾ, ਗੱਲਾਂ ਨਾਲ ਨਾ ਦੱਸੀ, ਚੋਣ ਵਾਲਾ।
ਬਾਈ ਇਹ ਅੱਜ ਹੀ ਆਈ ਆਪਣੇ ਕੋਲੇ, ਇਹ ਅੱਜ ਹੀ ਆਈ ਆਪਣੇ ਕੋਲੇ।
ਹੂੰ
ਆਪਾਂ ਨੌ ਕਿਲੋ ਤੋਂ ਦੋ ਡੰਗ ਚੋ ਕੇ ਲਿਆਂਦਾ, ਠੀਕ ਆ।
ਠੀਕ ਹੈ, ਆਪਾਂ ਆਪਦੇ ਘਰੇ ਚੋਣੀ ਆ, ਅਗਲੇ ਦੇ ਚੋਲੀ ਆਪਾਂ ਦੋ ਟਾਈਮ।
ਅੱਜ ਹੀ ਆਈ ਆ, ਆਪਾਂ ਦੋ ਡੰਗ ਚੋ ਕੇ ਲਿਆਂਦੀ ਆ, ਅੱਜ ਹੀ ਆਈ ਆ, ਦੋ ਘੰਟੇ ਹੋਏ ਆਈ ਨੂੰ।
ਹੂੰ
ਅਗਲਾ ਆਪਣੇ ਨਾਲ ਸੌਦਾ ਭਾਵੇਂ ਸੱਤ ਮੰਨ ਕੇ ਲਾ ਲੇ, ਭਾਵੇਂ ਅੱਠ ਮੰਨ ਕੇ ਲਾ ਲੇ, ਤੇ ਪਰ ਚਾਰ ਦਿਨ ਮੈਂ ਰਹਿ ਗਈ ਤਾਂ ਦਸ ਗਿਆਰਾਂ ਕਿਲੋ ਚਵਾ ਦੂਗੀ।
ਜਾਇਜ਼ ਆ ਮੁੱਲ ਇਹਦਾ ਵੀ
ਪਝੱਤਰ ਹਜ਼ਾਰ ਦੀ ਉਹਦੇ ਵਿੱਚੋਂ ਕਮਾਨ ਤਾਣ ਕਰ
ਪਝੱਤਰ ਹਜ਼ਾਰ ਚੋਂ ਬਾਈ ਕਹਿੰਦਾ ਮਾਨ ਤਾਨ ਕਰ ਦਿਆਂਗੇ। ਨੌ ਕਿਲੋ ਦੁੱਧ ਹੈ ਜਿਹੜਾ ਤੁਸੀਂ ਚੋ ਲੈਣਾ। ਬਾਈ ਕਹਿੰਦਾ ਅਗਲਾ ਭਾਵੇਂ ਸੱਤ ਮੰਨ ਲੇ, ਅੱਠ ਮੰਨ ਲੇ, ਦੋ ਟਾਈਮ ਅਗਲੇ ਦੇ ਘਰੇ ਚੋਈ ਆ, ਨੌ ਕਿਲੋ ਦੁੱਧ ਆ। ਇੱਕ ਬਾਈ ਕਹਿੰਦਾ ਹੋਰ ਮੇਰੀ ਗਾਰੰਟੀ ਆ, ਚਾਰ ਦਿਨ ਝੋਟੀ ਘਰੇ ਰਹਿ ਗਈ, ਦਸ ਕਿਲੋ ਦੁੱਧ ਕੰਡੇ ਤੇ ਜੋਕ ਕੇ ਦੇ ਦੂੰਗਾ ਬਾਈ ਕਹਿੰਦਾ। ਮੈਂ ਵੀਡੀਓ ਬਣਾ ਰਹੇ ਆ ਸਾਢੇ ਕੁ ਬਾਰਾਂ ਵਜੇ, ਥਣ ਹਵਾਨੇ ਦੀ ਜੱਜਮੈਂਟ ਆਪਦੀ ਉਹ ਹਿਸਾਬ ਨਾਲ ਕਰਿਓ, ਕਿਉਂਕਿ ਤਿੰਨੇ ਪਸ਼ੂ ਸੂਏ ਸਵਾਏ ਆ। ਥਣ ਹਵਾਨੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰ ਲਿਓ। ਜੇ ਕਿਤੇ ਹੱਥ ਨੇ ਵੀਡੀਓ ਬਣਾਉਂਦੇ ਪੰਜ ਛੇ ਵਜੇ ਤੇ ਹਵਾਨੇ ਦੁੱਧ ਨਾਲ ਭਰੇ ਹੋਣੇ ਸੀਗੇ। ਜਮਾਂ ਜਾਇਜ਼ ਮੁੱਲ ਪਝੱਤਰ ਹਜ਼ਾਰ। ਮੱਝ ਤਾਂ ਤੁਹਾਡੇ ਸਾਹਮਣੇ ਆ, ਪਰ ਬੱਚਾ ਬਹੁਤ ਚੰਗਾ, ਦੁੱਧ ਤੇ ਹੀ ਪਲੀ ਵੀ ਆ ਕੱਟੀ, ਤੇ ਜੇ ਕੋਈ ਵਧੀਆ ਸੇਵਾ ਕਰ ਲੈਂਦਾ ਬਹੁਤ ਸੋਹਣੀ ਝੋਟੀ ਤਿਆਰ ਹੋ ਜੂ। ਸੌਦਾ ਕਰਨ ਲੱਗਾ ਅਗਲਾ ਮਾੜਾ ਜਿਹਾ ਸੋਚ ਕੇ ਸੌਦਾ ਕਰੇ ਕਿ ਬੱਚਾ ਬਹੁਤ ਚੰਗਾ, ਸੇਵਾ ਕਰੂਗਾ ਤਾਂ ਹੋਰ ਨਾ ਪਿਛਲਿਆਂ ਨੇ ਸੇਵਾ ਕੀਤੀ ਆ, ਬੱਚਾ ਰਾਜੀ ਆ। ਹਾਂ ਜਮਾਂ ਜੈਡ ਬਲੈਕ ਆ। ਤੇ ਹੋਰ ਕਿਤੇ ਉਹ ਜਾਂ ਕੋਈ ਭੈਣ ਭਰਾ ਝੋਟੀ ਲੈ ਜੇ ਤੇ ਜਿਹੜਾ ਵਿਚਾਰੀ ਨੂੰ ਦੁੱਧ ਹੀ ਨਾ ਪਿਆਵੇ ਤੇ ਮਹੀਨੇ ਕੁ 'ਚ ਵਿਚਾਰਾ ਮਾਰ ਦੇ, ਪਰ ਮਾੜੀ ਗੱਲ ਹੋਊਗੀ ਜਿਹੜਾ ਭੈਣ ਭਰਾ ਐਂ ਕਰੂ। ਪਰ ਪਿਛਲੇ ਪਰਿਵਾਰ ਦੀ ਸੇਵਾ ਬਹੁਤ ਕੀਤੀ ਆ। ਦੋ ਥਣ ਬਾਈ ਕਹਿੰਦਾ ਉਹ ਦੁੱਧ ਆ, ਦੁੱਧ ਦੇ ਚੁੰਘਾਉਂਦੇ ਸੀ ਮੂਹਰਲਾ ਤੇ ਮਗਰਲਾ, ਇੱਕ ਪਾਸਾ ਦੇ ਦੋ ਥਣ ਇਹ ਚੁੰਘ ਜਾਂਦੇ ਸੀ, ਦੂਜੇ ਦੋ ਥਣ ਬਾਈ ਕਹਿੰਦਾ ਉਹ ਅਗਲੇ ਚੋ ਲੈਂਦੇ ਸੀਗੇ। ਨੌ ਕਿਲੋ ਦੁੱਧ ਆ, ਦਸ ਕਿਲੋ ਦੁੱਧ ਬਾਈ ਦਸ ਆਰਾਮ ਨਾਲ ਪਿਆ ਜੂਗੀ। ਤਿੰਨ ਨੰਬਰ ਤੇ ਇੱਕ ਇੱਧਰ ਹੋਰ ਸੂਈ ਸਵਾਈ ਵੈੜ, ਕਿੰਨਾ ਦੁੱਧ ਆ ਨਸੀਬ?
ਇਹ ਬਈ ਯਾਰ ਬਰਾਤ ਸੂਈ ਹੈ, ਇੱਕ ਚਵਾਈ ਹੋਈ।
ਅੱਛਾ ਰਾਤ ਹੀ ਸੂਈ ਆ।
ਹਾਂ, ਥੋੜੀ ਲੱਸੀ ਫਿੱਕੀ ਜ਼ਰੂਰ ਆ, ਮਗਰੇ ਵੱਛੀ ਇਹਦੇ ਬਈ।
ਕਿੰਨਾ ਕੁ ਦੁੱਧ ਪਿਆ ਜੂ? ਠੀਕ ਹੈ,
ਤੇ ਦੁੱਧ ਬਾਹਲਾ ਨਹੀਂ, ਪੰਦਰਾਂ ਸੋਲਾਂ ਕਿਲੋ ਬੈਟਰ ਬੜੇ ਆਰਾਮ ਨਾਲ ਪਾਉ। ਤੀਜਾ ਸੂਆ ਸੂਈ ਬਈ,
ਜਾਇਜ਼ ਜਿਹਾ ਮੁੱਲ ਇਹਦਾ
ਅੜਤਾਲੀ ਹਜ਼ਾਰ ਦੀ ਦੇ ਦਾਂਗੇ।
ਦੋਸਤੋ। ਤਿੰਨ ਨੰਬਰ ਅੜਤਾਲੀ ਹਜ਼ਾਰ ਦੀ, ਸੋਲਾਂ ਸਤਾਰਾਂ ਕਿਲੋ ਦੁੱਧ ਬਾਈ ਦੱਸਦਾ, ਬਾਹਲਾ ਨਹੀਂ ਮੈਂ ਕਹਿੰਦਾ, ਇੰਨਾ ਨਾਰਮਲ ਹੀ ਪਿਆ ਜੂਗੀ।
ਬਾਕੀ ਥਣ ਭਾਂਡੇ ਤੇ ਇਹ ਵੀ ਸੁੱਚੀ ਬਹੁਤ ਆ ਬਈ।
ਹੂੰ ਮੋਟੇ ਮੋਟੇ ਥਾਣ ਆ, ਤੀਜਾ ਸੂਆ, ਮਗਰ ਵੱਛੀ ਆ, ਝੋਟੀ ਦੇ ਮਗਰ ਕੱਟੀ ਆ, ਇੱਕ ਨੰਬਰ ਵੈੜ ਦੇ ਮਗਰ ਵੀ ਵੱਛੀ ਆ, ਮਤਲਬ ਤਿੰਨ ਪਸ਼ੂ ਆ, ਤਿੰਨਾਂ ਦੇ ਮਗਰ ਬੱਚੇ ਸਾਂਭਣ ਵਾਲੇ ਆ, ਜਾਣੀ ਕਿ ਮੇਲ ਕਾਫ ਇਹਨਾਂ ਦੇ ਤਿੰਨਾਂ ਦੇ ਵਿੱਚੋਂ ਕਿਸੇ ਦੇ ਕੋਈ ਵੀ ਨਹੀਂ, ਤਿੰਨਾਂ ਦੇ ਮਗਰ ਫੀਮੇਲ ਕਾਫ ਹੈ। ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਗੁਲਾਬੀ ਥਾਣਾ, ਹੱਥ ਦੀ ਚਵਾਈ ਵਾਲੇ ਚਾਰਾਂ ਥਾਣਾ ਦਾ ਸੇਮ ਹੀ ਸਾਈਜ਼ ਆ, ਅੜਤਾਲੀ ਹਜ਼ਾਰ ਦੀ ਦੇ ਦੇਣੀ ਆ। ਜਮਾਂ ਜਾਇਜ਼ ਮੁੱਲ ਆ, ਨਿੱਕੇ ਨਿੱਕੇ ਇਦੂ ਭਾ ਘੱਟ ਮੁੱਲ 'ਚ ਤਾਂ ਫਿਰ ਤੁਹਾਨੂੰ ਵੀ ਪਤਾ ਆਉਂਦਾ ਵੀ ਕੀ ਆ। ਬਾਕੀ ਮੈਂ ਅੱਗੇ ਵੀ ਕਹਿਣਾ, ਦੁਬਾਰਾ ਵੀ ਕਹਿ ਦਿੰਦਾ, ਚਾਰ ਪੰਜ ਪਿੰਡ ਤੁਰ ਫਿਰ ਕੇ ਗੇੜਾ ਦੇ ਆਵੇ ਅਗਲਾ। ਜੇ ਕਿਸੇ ਨੂੰ ਘੱਟ ਭਾਅ 'ਚ ਜਾਨਵਰ ਮਿਲਦੇ ਹੋਏ ਤਾਂ ਅਗਲਾ ਲੈ ਲੇ, ਜੇ ਨਾ ਮਿਲੇ ਤੇ ਸੱਦੇ ਵਾਲੇ ਆ ਜਿਓ। ਜਮਾਂ ਜਾਇਜ਼ ਮੁੱਲ, ਤਾਜੀ ਸੂਈ ਵੈੜ, ਮਗਰ ਵੱਛੀ, ਰਾਤ ਦੀ ਸੂਈ ਆ, ਸੁਬਾਹ ਪਹਿਲੀ ਚਵਾਈ ਹੋਈ ਆ। ਹਾਂ ਅੱਲਾ ਨਾੜੂ ਆ ਜਮਾਂ।
ਅੜਤਾਲੀ ਹਜ਼ਾਰ ਦੀ ਦੇ ਦੇਣੀ ਆ, ਸੋਲਾਂ ਸਤਾਰਾਂ ਕਿਲੋ ਖੁੱਲਾ ਦੁੱਧ ਪਿਆ ਜੂ, ਮੋਟੇ ਮੋਟੇ ਥਾਣ ਹੈ। ਵੀਡੀਓ ਬਣਾਉਣ ਦਾ ਸਮਾਂ ਤਾਂ ਵਾਰ-ਵਾਰ ਦੱਸ ਰਿਹਾ ਕਿਉਂਕਿ ਤਿੰਨੇ ਪਸ਼ੂ ਸੂਏ ਸਵਾਏ ਆ, ਸੁਬਾਹ ਦੀ ਤਿੰਨਾਂ ਦੀ ਚਵਾਈ ਹੋਈ ਆ। ਬਾਰਾਂ ਸਾਢੇ ਬਾਰਾਂ ਵੀਡੀਓ ਬਣਾ ਰਹੇ ਆ, ਸ਼ਾਮ ਦੀ ਚਵਾਈ 'ਚ ਅੱਧਾ ਦਿਨ ਪਿਆ, ਛੇ ਘੰਟੇ ਪਏ ਆ। ਸ਼ਾਮ ਤੱਕ ਹਵਾਨੇ ਦੁੱਧ ਨਾਲ ਬੌਲਿਆਂ ਨਾਲ ਭਰ ਲੈਣੇ ਆ। ਇਹਦੇ ਥੱਲੇ ਅੱਠ ਕਿਲੋ ਕੰਡੇ ਵਾਲਾ, ਪੱਚੀ ਹਜ਼ਾਰ ਦੀ ਦੇ ਦੇਣੀ ਆ ਜੇ ਕਿਸੇ ਨੇ ਦੁੱਧ ਦਾ ਬੁੱਤਾ ਲਾਉਣਾ। ਪੂਰੀ ਚੰਗੀ ਵੱਛੀ ਆ, ਪੱਚੀ ਹਜ਼ਾਰ ਦੀ ਦੇਣੀ, ਵਿੱਚੋਂ ਛੋੜ ਛਾਪਾ ਮਾਣ ਤਾਣ ਸਾਰੇ ਨਗਾਂ 'ਚੋਂ ਹੋ ਜਾਊਗਾ। ਅੱਠ ਕਿਲੋ ਕੰਡੇ ਵਾਲਾ ਦੁੱਧ, ਮੱਝ ਵਰਗਾ ਦੁੱਧ ਹੋਊ। ਝੋਟੀ ਦੇਣੀ ਪਝੱਤਰ ਹਜ਼ਾਰ ਦੀ, ਦੂਜਾ ਸੂਆ, ਮਗਰ ਕੱਟੀ ਬਾਹਲੀ ਚੰਗੀ ਆ, ਜੇ ਕੋਈ ਸਾਂਭ ਲੂਗਾ ਟੌਪ ਦੀ ਝੋਟੀ ਤਿਆਰ ਹੋ ਜੂ। ਫੋਨ ਨੰਬਰ ਸਕਰੀਨ ਤੇ ਆ। ਤਿੰਨ ਪਸ਼ੂ ਆ ਬਿਲਕੁਲ ਸਸਤੇ ਮੁੱਲ ਦੇ, ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਉਂਦਾ ਬਾਈ ਨਾਲ ਫੋਨ ਤੇ ਸੰਪਰਕ ਕਰ ਲਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।